ਕੁਲਵੀਰ ਕੌਰ ਜੀ।
ਅ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਗੋਬਿੰਦਪੁਰਾ ਜਮਾਰ ਵਾਲਾ ਜੀ।
ਜਵਾਰ ਵਾਲਾ, ਜ਼ਿਲ੍ਹਾ ਜੀ?
ਜ਼ਿਲ੍ਹਾ ਸੰਗਰੂਰ ਜੀ।
ਮਾਤਾ ਜੀ, ਅਸੀਂ ਮਤਲਬ ਕਿ ਛੇ ਮਹੀਨੇ ਤੋਂ ਪਹਿਲਾਂ ਤੁਹਾਨੂੰ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ।
ਹਾਂਜੀ।
ਉਹ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਗੀਆਂ?
ਮੇਰਾ ਬੀਪੀ ਵੱਧਦਾ ਸੀਗਾ ਜੀ।
ਕਿੰਨੇ ਟਾਈਮ ਤੋਂ ਸੀ ਮਾਤਾ ਬੀਪੀ?
ਦਸ ਸਾਲ ਹੋ ਗਏ ਸੀਗੇ ਜੀ।
ਦਸ ਸਾਲ ਤੋਂ?
ਹਾਂਜੀ।
ਠੀਕ ਹੈ ਜੀ।
ਤੇ ਮੇਰਾ ਸਿਰ ਉੱਠ ਖੜਦਾ ਸੀਗਾ ਜੀ।
ਸਹੀ।
ਹਾਂਜੀ, ਪੈਰ ਮੱਚਦੇ ਸੀਗੇ ਜੀ, ਦੁਖਦੇ ਸੀ ਮੇਰੇ।
ਪੈਰ ਦਰਦ ਵੀ ਕਰਦੇ ਸੀ ਤੁਹਾਡੇ?
ਹਾਂਜੀ, ਸਰਵਾਈਕਲ ਸੀਗਾ ਜੀ।
ਸਰਵਾਈਕਲ ਵੀ ਸੀ ਤੁਹਾਨੂੰ?
ਹਾਂਜੀ।
ਗੋਡਿਆਂ 'ਚ ਦਰਦ ਵੀ ਸੀਗਾ ਤੁਹਾਡੇ?
ਗੋਡਿਆਂ 'ਚ ਦਰਦ ਸੀਗਾ ਜੀ ਤੇ ਦਮ ਚੜਦਾ ਸੀਗਾ ਜੀ।
ਠੀਕ ਹੈ। ਠੀਕ ਹੈ, ਕੰਮ ਕਰਨ ਨੂੰ ਤੁਹਾਡਾ ਦਿਲ ਵੀ ਨਹੀਂ ਕਰਦਾ ਸੀਗਾ?
ਹਾਂ, ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀਗਾ ਜੀ।
ਮਾਤਾ, ਤੁਹਾਨੂੰ ਇਹ ਲੱਗੇ ਸੀ ਜਿਵੇਂ ਤੁਹਾਨੂੰ ਇਹ ਦਿੱਕਤਾਂ ਸੀਗੀਆਂ, ਕਿੰਨੇ ਟਾਈਮ ਤੋਂ ਦਿੱਕਤਾਂ ਆ ਰਹੀਆਂ ਸੀ ਇਹ ਸਾਰੀਆਂ?
ਇਹਦਾ ਹੋ ਗਏ ਸੀਗੇ ਅੱਠ ਨੌਂ ਸਾਲ ਜੀ।
ਅੱਠ ਨੌਂ ਸਾਲ ਤੋਂ ਦਿੱਕਤਾਂ, ਯਾਨੀ ਕਿ ਹੋਰ ਪਲੱਸ ਹੋ ਗਏ ਸੀਗੇ।
ਹਾਂਜੀ।
ਜਿਵੇਂ ਤੁਸੀਂ ਮਤਲਬ ਕਿ ਦਵਾਈਆਂ ਲੈ ਰਹੇ ਸੀ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਸੀ ਇਹਦੇ ਨਾਲ?
ਨਾ, ਉਹ ਦਵਾਈਆਂ ਲਈ ਜਾਂਦੇ ਸੀਗੇ ਜੀ, ਫਰਕ ਪੈ ਜਾਂਦਾ ਸੀਗਾ।
ਠੀਕ ਹੈ।
ਫਿਰ ਜ਼ਿਕਰੀ ਹੋ ਜਾਂਦਾ ਸੀਗਾ।
ਉਹ ਕੀ ਹੋ ਜਾਂਦਾ ਸੀਗਾ। ਠੀਕ ਹੈ। ਜਿਵੇਂ ਤੁਸੀਂ ਮਾਤਾ ਪੰਜ ਜੂਸ ਬੋਡੀ ਸਰਵਿਸ ਪੈਕ ਵਰਤਿਆ, ਅੱਜ ਤੁਸੀਂ ਕਿਵੇਂ ਅਹ, ਕਿ ਫੀਲ ਕਰ ਰਹੇ ਹੋ, ਅੱਜ ਕਿਵੇਂ ਮਹਿਸੂਸ ਕਰ ਰਹੇ ਹੈਗੇ ਤੁਸੀਂ?
ਠੀਕ ਆ ਜੀ ਇਹ।
ਅੱਛਾ ਜੀ।
ਹਾਂਜੀ, ਸਹੀ ਹੈ ਜੀ।
ਸਹੀ, ਅੱਜ ਤੁਹਾਡੀਆਂ ਦਵਾਈਆਂ ਬੰਦ ਹੋ ਚੁੱਕੀਆਂ ਨੇ?
ਹਾਂਜੀ, ਬੰਦ ਹੋ ਗਈਆਂ।
ਅੱਜ ਸਿਰ ਦਰਦ ਕਿਵੇਂ ਤੁਹਾਡਾ?
ਸਿਰ ਵੀ ਠੀਕ ਆ ਜੀ, ਸਾਰਾ ਕੁਝ ਠੀਕ ਆ।
ਠੀਕ ਹੈ ਜੀ। ਸਰਵਾਈਕਲ ਵੀ ਤੁਹਾਡਾ ਠੀਕ ਹੈਗਾ? ਗੋਡਿਆਂ 'ਚ ਦਰਦ ਜਿਹੜਾ?
ਗੋਡਿਆਂ 'ਚ ਦਰਦ ਵੀ ਠੀਕ ਆ ਜੀ, ਬਾਜਰੇ।
ਜਿਵੇਂ ਤੁਸੀਂ ਮਾਤਾ ਪੌੜੀਆਂ ਨਹੀਂ ਚੜ੍ਹ ਸਕਦੇ ਸੀਗੇ, ਅੱਜ ਕਿਵੇਂ ਕੰਡੀਸ਼ਨ ਹੈ?
ਹਾਂਜੀ, ਦਮ ਚੜਦਾ, ਪੌੜੀਆਂ ਹੁਣ ਚੜ ਜਾਣੀਆਂ ਜੀ ਮੈਂ।
ਠੀਕ ਹੈ, ਚੜ੍ਹ ਜਾਂਦੇ ਹੋ?
ਹਾਂਜੀ।
ਕੰਮ ਕਰਨ ਨੂੰ ਦਿਲ ਕਰਦਾ ਹੁਣ?
ਹਾਂ, ਕੰਮ ਕਰਦੀ ਹਾਂ ਜੀ।
ਦਵਾਈਆਂ ਤੁਹਾਡੀਆਂ ਸਾਰੀਆਂ ਬੰਦ ਹੋ ਗਈਆਂ?
ਹਾਂ, ਬੰਦ ਹੋ ਗਈਆਂ ਜੀ। ਮੈਂ ਹੁਣ ਧਾਰ ਵੀ ਕੱਢ ਲੈਂਦੀ ਪੈਰਾਂ ਭਾਰ ਬੈਠ ਕੇ ਜੀ ਹੁਣ।
ਪਹਿਲਾਂ ਮਤਲਬ ਕਿ ਨਹੀਂ ਕੱਢ ਪਾਉਂਦੇ ਸੀਗੇ?
ਹਾਂ, ਪਹਿਲੇ ਹਾਂਜੀ, ਫੱਟੀ ਲੈ ਕੇ ਧਾਰ ਧਾਰ ਕੱਢਦੀ ਸੀਗੀ ਜੀ।
ਠੀਕ ਹੈ। ਲੱਖਾਂ ਪਰਿਵਾਰ ਮਾਤਾ ਤੁਹਾਡੀ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਅਸੀਂ ਸੁਨੇਹਾ ਦੇਖਿਆ ਜੀ ਵੀ ਇਹ ਜੂਸ ਪੀਓ ਜੀ ਤੁਸੀਂ।
ਸਭ ਨੂੰ ਵਰਤਣਾ ਚਾਹੀਦਾ ਜੀ?
ਹਾਂ, ਸਭ ਨੂੰ ਵਰਤਣਾ ਚਾਹੀਦਾ ਜੀ ਇਹ। ਵੀ ਇੱਕ ਵਾਰ ਪੀ ਕੇ ਦੇਖ ਲਓ ਵੀ ਤੁਹਾਨੂੰ ਕਿਵੇਂ ਰਿਜ਼ਲਟ ਆਉਂਦਾ ਜੀ ਇਹਦਾ।
ਠੀਕ ਹੈ ਮਾਤਾ ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਮਾਤਾ ਜੀ। ਸਤਿ।